अगस्त ਦੇ ਮਹੀਨੇ ਪੰਜਾਬ ਦੇ ਵਿੱਚ ਕੁਦਰਤ ਦਾ ਕਹਿਰ ਦੇਖਣ ਨੂੰ ਮਿਲਿਆ। ਝੁੱਠੇ ਕੀ ਹੜ੍ਹਾਂ ਨੇ ਕਈ ਲੋਕਾਂ ਦੀ ਜ਼ਿੰਦਗੀ ਬਰਬਾਦ ਕਰਦੀ। ਲੱਖਾਂ ਏਕੜ ਫਸਲ ਤੇ ਹਜ਼ਾਰਾਂ ਲੋਕਾਂ ਦੇ ਘਰ ਬਰਬਾਦ ਹੋ ਗਏ, ਡੁੱਬ ਗਏ। ਉਸ ਤੋਂ ਬਾਅਦ ਕੀ ਲਗਾਤਾਰ ਨਾੜ ਪੀੜਤ ਪਰਿਵਾਰਾਂ ਦੀ ਮਦਦ ਕੀਤੀ ਜਾ ਰਹੀ। ਉਧਰ ਮਿਸਲ ਸਤਲੁਜ ਨੇ ਵੀ ਪੰਜਾਬ ਦੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਲਈ ਬਿਹਤਰ ਮੁਆਵਜ਼ਾ ਤੇ ਜ਼ਮੀਨ ਦੇਣ ਦੀ ਮੰਗ ਕੀਤੀ। ਦੱਸੇ ਕਿ ਪੰਜਾਬ ਦੇ ਵਿੱਚ ਜੋ ਹੜਾਏ ਸੀ ਉਸ ਕਾਰਨ ਜਿੱਥੇ ਕਾਫੀ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਤਾਂ ਉੱਥੇ ਮੁੜ ਤੋਂ ਲੋਕਾਂ ਦੀ ਜ਼ਿੰਦਗੀ ਨੂੰ ਲੀਹ ਪਾਉਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜਿੱਥੇ ਕਿ ਮਿਸਲ ਸਤਲੁਜ ਵੱਲੋਂ ਪ੍ਰਭਾਵਿਤ ਪਰਿਵਾਰਾਂ ਨੂੰ ਜ਼ਮੀਨੀ ਪੱਧਰ ਤੇ ਮਦਦ ਦਿੱਤੀ ਜਾ ਰਹੀ ਹੈ ਸਤਲੁਜ ਮਿਸਲ ਦੇ ਪ੍ਰਧਾਨ ਅਜੀਪਾਲ ਸਿੰਘ ਬਰਾੜ ਨੇ ਕਿਹਾ ਕਿ ਲੋਕਾਂ ਨੇ ਆਪਣੇ ਘਰ ਆਪਣੀ ਜ਼ਮੀਨ ਤੇ ਜੋ ਉਹਨਾਂ ਦਾ ਸਭ ਕੁਝ ਕਮਾਇਆ ਹੋਇਆ ਸੀ ਉਹ ਸਭ ਇਸ ਹੜ੍ਹਾਂ ਦੇ ਵਿੱਚ ਗਵਾ ਦਿੱਤਾ ਹੈ ਲਗਭਗ 2500 ਪਿੰਡ ਸਿੱਧੇ ਤੌਰ ਤੇ ਪ੍ਰਭਾਵਿਤ ਹੋਏ ਨੇ ਤੇ 4 ਲੱਖ ਏਕੜ ਜ਼ਮੀਨ ਤੇ ਲੱਗੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਗਈ ਹੈ ਹਾਲਾਂਕਿ ਸਰਕਾਰ ਤੇ ਜੋ ਬਾਕੀ ਗੈਰ ਸਰਕਾਰੀ ਸੰਗਠਨ ਉਹਨਾਂ ਵੱਲੋਂ ਜ਼ਮੀਨੀ ਪੱਧਰ ਤੇ ਲੋਕਾਂ ਦੀ ਮਦਦ ਕੀਤੀ ਗਈ ਪਰ ਇਹ ਕਾਫੀ ਨਹੀਂ ਹੈ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਹਲੇ ਹੋਰ ਸਮੱਸਿਆਵਾਂ ਨੇ ਉਹਨਾਂ ਦੀ ਵੀ ਸਹਾਇਤਾ ਕਰਨੀ ਪਵੇਗੀ ਜਿਵੇਂ ਕਿ ਜੋ ਕੱਚੀ ਜ਼ਮੀਨ ਵਾਲੇ ਲੋਕ ਨੇ ਉਹਨਾਂ ਨੂੰ ਦੁਹਰੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਜ਼ਮੀਨਾਂ ਦੀ ਕੋਈ ਗਿਰਦਾਰੀ ਨਹੀਂ ਹੋਈ ਤੇ ਜਿੱਥੇ ਕਈਆਂ ਦੀ ਜੋ ਜ਼ਮੀਨ ਸੀ, ਜੋ ਫਸਲ ਵਾਲੀ ਜ਼ਮੀਨ ਸੀ ਉਹਨਾਂ ਦਾ ਮੁਆਵਜ਼ਾ ਨਹੀਂ ਮਿਲਿਆ। ਇਸ ਤੋਂ ਬਾਅਦ ਕੀ ਉਹਨਾਂ ਨੂੰ ਹੁਣ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤੋਂ ਉਹਨਾਂ ਨੇ ਮੰਗ ਕੀਤੀ ਹੈ ਕਿ ਸਿਰਫ ਇਹਨਾਂ ਨਾਕਾਫੀ ਨਹੀਂ ਬਲਕਿ ਇਹਨਾਂ ਲੋਕਾਂ ਦੀ ਹੋਰ ਵੀ ਮਦਦ ਕਰਨੀ ਪਵੇਗੀ। ਜਿਵੇਂ ਕਿ ਬੱਚਿਆਂ ਦੀ ਵਿੱਦਿਆ ਨੂੰ ਲੈ ਕੇ, ਬੱਚਿਆਂ ਦੀ ਸਿੱਖਿਆ ਨੂੰ ਲੈ ਕੇ ਇਸਨਾਲ ਵੀ ਹੋਰ ਕਈ ਤਰ੍ਹਾਂ ਦੀ ਮਦਦ ਦੀ ਉਹਨਾਂ ਨੇ ਮੰਗ ਕੀਤੀ ਹੈ ਉਹਨਾਂ ਦਾ ਕਹਿਣਾ ਹੈ ਕਿ ਕਿ ਲੋਕਾਂ ਦੀ ਜ਼ਿਆਦਾ ਨਾਲੋਂ ਜ਼ਿਆਦਾ ਮਦਦ ਕਰਨ ਦੀ ਲੋੜ ਹੈ ਸਿਰਫ ਪਿੰਡਾਂ ਨੂੰ ਗੋਦ ਲੈ ਲੈਣਾ ਜਾਂ ਕੁਝ ਲੋਕਾਂ ਤੱਕ ਮੁਆਫਤਾ ਦੇਣਾ ਸਹੀ ਨਹੀਂ ਹੈ ਬਲਕਿ ਪ੍ਰਸ਼ਾਸਨ ਨੂੰ ਪੂਰੀ ਜ਼ਿੰਮੇਵਾਰੀ ਦੇ ਨਾਲ ਹਰ ਇੱਕ ਦੀ ਮਦਦ ਕਰਨੀ ਚਾਹੀਦੀ ਕਿਉਂਕਿ ਇਸ ਵੇਲੇ ਇਹ ਜੋ ਕੜੀ ਹੈ ਉਹ ਲੋਕਾਂ ਦੀ ਮਦਦ ਹੀ ਕਰਨੀ ਸਭ ਤੋਂ ਵਧੀਆ ਹੈ ਕਿਉਂਕਿ ਹਾਲਾਤ ਇਹ ਜਿਹੇ ਨੇ ਕਿ ਲੋਕ ਹਲੇ ਆਪਣੇ ਪੈਰਾਂ ਤੇ ਖੜੇ ਨਹੀਂ ਹੋ ਪਾ ਰਹੇ ਉਹਨਾਂ ਦੇ ਘਰ ਫਸਲ ਸਭ ਕੁਝ ਬਰਬਾਦ ਹੋਇਆ ਜਿਸ ਦੇ ਕਾਰਨ ਉਹਨਾਂ ਨੇ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਤੇ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਦੇ ਨਾਲ ਨਿਭਾਉਣੀ ਚਾਹੀਦੀ ਤਾਂ ਜੋ ਉਹਨਾਂ ਲੋਕਾਂ ਦੀ ਮਦਦ ਹੋਵੇ ਤੇ ਆਪਣੀ ਜ਼ਿੰਦਗੀ ਮੁੜ ਤੋਂ ਖੁਸ਼ਹਾਲ ਬਣਾ ਸਕਣ ਕੀ ਕਹਿਣਾ ਚਾਹੁੰਦੇ ਆ ਦਾ ਮੜ ਪ੍ਰਭਾਵਿਤ ਕਿਸਾਨਾਂ ਨੂੰ ਤੇ ਛੋਟੇ ਪੰਡਤਾਂ ਨੂੰ ਆਪਣੀ ਜੀ ਹਰ ਪ੍ਰਭਾਵਿਤ ਜਿਹੜਾ ਇਹ ਏਰੀਆ ਇਹਦੇ ਵਿੱਚ ਦੋ ਤਰ੍ਹਾਂ ਦੀਆਂ ਮੰਗਾਂ ਇੱਕ ਤਾਂ ਜਿਹੜੇ ਸ਼ਾਰਟ ਟਰਮ ਇਮੀਡੀਏਟਲੀ ਸਰਕਾਰ ਨੂੰ ਹੱਲ ਕਰਨੀਆਂ ਚਾਹੀਦੀਆਂ ਇੱਕ ਉਹ ਜਿਹੜੀਆਂ ਹਰ ਵਾਰੀ ਇਹ ਦਿੱਕਤਾਂ ਸਹਿੰਦੇ ਹਰ ਵਾਰੀ ਇਹ ਮੁਸੀਬਤਾਂ ਸਹਿੰਦੇ ਆ ਮੇਰਾ ਮਸਲਾ ਇਹ ਹੈ ਕਿ ਜਿਹੜੇ ਹਰ ਪ੍ਰਭਾਵਿਤ ਇਲਾਕੇ ਆ ਉਹਦੇ ਵਿੱਚ ਜਿਵੇਂ ਸਕੂਲਾਂ ਦੀਆਂ ਦਾਖਲਾ ਫੀਸਾਂ ਲਈਆਂ ਜਾ ਰਹੀਆਂ 10ਵੀਂ ਤੇ 12ਵੀਂ ਦੀ ਦਾਖਲਾ ਫੀਸਾਂ ਲਈਆਂ ਜਾਂਦੀਆਂ ਉਹ ਇੱਕ ਸਰਕਾਰੀ ਸਿੰਪਲ ਨੋਟੀਫਿਕੇਸ਼ਨ ਕਰ ਸਕਦੀ ਸੀ ਕਿ ਵੀ ਇੱਥੇ ਹਰ ਪ੍ਰਭਾਵਿਤ ਇਹਨਾਂ ਇਹਨਾਂ ਸਕੂਲਾਂ ਦੇ ਪਿੰਡਾਂ ਦੇ ਨਾਂ ਹੈਗੇ ਆਪਣੇ ਕੋਲ ਸਕੂਲਾਂ ਦੇ ਨਾਂ ਵੀ ਉੱਥੋਂ ਨਾ ਲਈਆਂ ਜਾਣ ਉਹ ਨਹੀਂ ਹੋ ਰਿਹਾ ਵਿਚਾਰੇ ਬੱਚੇ ਬਹੁਤ ਡਿਫਿਕਲਟੀ ਨਾਲ ਉਹ ਪੈਸੇ ਇਕੱਠੇ ਕਰਕੇ ਕਿਸੇ ਤੋਂ ਮੰਗ ਕੇ ਕਿਤੇ ਕੁਝ ਕਰਕੇ ਉਹ ਦੇ ਰਿਹਾ ਮੇਰਾ ਮੇਰਾ ਖਿਆਲ ਇਹ ਆਪਦੇ ਬੱਚਿਆਂ ਦੇ ਅਗੇਂਸਟ ਬਹੁਤ ਵੱਡੀ ਹਿਊਮਿਲੇਸ਼ਨ ਆ ਸਾਡੀ ਅਸੀਂ ਉਹਨਾਂ ਨੂੰ ਇੱਕ ਉਹ ਜੀ ਮੁਸੀਬਤ ਚ ਪਾ ਰਹੇ ਆਪਾਂ ਕੀ ਕੰਜ ਸਿਟੀਜ਼ਨਸ ਅੱਗੇ ਬਣਾਵਾਂਗੇ ਉਸ ਤੋਂ ਬਾਅਦ ਜਿਹੜੇ ਦੂਜਾ ਮਸਲਾ ਹੈ ਕਿ ਉੱਥੇ ਇਨਫਰਾਸਟ੍ਰਕਚਰ ਬਿਲਕੁਲ ਟੁੱਟ ਗਿਆ ਹੈ ਇਨਫਰਾਸਟ੍ਰਕਚਰ ਦਾ ਇਹ ਹਾਲਤਾ ਕਿ ਉੱਥੇ ਲਿੰਕ ਰੋਡਸ ਟੁੱਟ ਗਈਆਂ ਉੱਥੇ ਇਲੈਕਟ੍ਰਿਸਿਟੀ ਲਾਈਨਸ ਹੈ ਨਹੀਂ ਜਾਂ ਪਾਈਪਲਾਈਨਸ ਟੁੱਟ ਗਈਆਂ ਜਿਹੜੀਆਂ ਕਿ ਖਾਸ ਕਰਕੇ ਬਿਜਲੀ ਦੀਆਂ ਲਾਈਨਾਂ ਜਲਦੀ ਤੋਂ ਜਲਦੀ ਮੁਹੱਈਆ ਕਰਾਈਆਂ ਜਾਣ ਬਾਕੀ ਚੀਜ਼ਾਂ ਦੇ ਉੱਤੇ ਵੀ ਜ਼ੋਰ ਦਿੱਤਾ ਜਾਵੇ ਤੀਜੀ ਗੱਲ ਆ ਕਿ ਵੀ ਜਿਹੜਾ ਐਤਕੀਵਾਰ ਤੇ 2023 ਵੀ ਵੇਖਣ ਨੂੰ ਮਿਲਿਆ ਕਿ ਇਨਾਫ ਟਾਈਮ ਨਹੀਂ ਦਿੰਦੇ ਫੇਰ ਉਹਦਾ ਪ੍ਰੋਟੋਕਾਲ ਸੈਟ ਆ ਕਿ ਵੀ ਤੁਸੀਂ ਕਿੰਨੀ ਦੇਰ ਪਹਿਲਾਂ ਦੱਸ ਦੇਣਾ ਕਿ ਹੜ੍ਹ ਆਉਂਦਾ ਚਾਂਸ ਆ ਉਹ ਨਹੀਂ ਦੱਸਿਆ ਜਾਂਦਾ ਤੇ ਸਡਨਲੀ ਲੋਕ ਖੇਤਾਂ 'ਚ ਕੰਮ ਕਰ ਰਹੇ ਹੁੰਦੇ ਆ ਜੋ ਸਡਨਲੀ ਉਹਨਾਂ ਨੂੰ ਆ ਕੇ ਫਲੱਡ ਹਿੱਟ ਕਰਦਾ ਸੋ ਉਹਨਾਂ ਨੂੰ ਬਚਣਾ ਵੀ ਮੁਸ਼ਕਲ ਹੋ ਜਾਂਦਾ ਤਾਂ ਇਹ ਕੁਝ ਇਸ਼ੂਜ਼ ਹੈਗੇ ਆ ਜਿਹੜੇ ਆਪਾਂ ਲੈ ਕੇ ਆਏ ਹੈਗੇ ਆ ਉਹ TF ਜਿਹੜੇ ਲੋਕਾਂ ਨੇ ਪਿੰਡ ਗੋਦ ਲਏ ਆ ਉਹ ਆਪਦੀ ਜ਼ਿੰਮੇਵਾਰੀ ਨਹੀਂ ਪੂਰੀ ਨਿਭਾ ਰਹੇ ਜਾਂ ਕਹਿ ਲਓ ਉਹਨਾਂ ਨੇ ਆਪ ਦਾ ਲੋਡ ਤੋਂ ਵੱਧ ਉਥੇ ਕਮਿਟ ਕਰਤਾ ਪਰ ਉਹਨਾਂ ਡਿਲੀਵਰ ਨਹੀਂ ਕਰ ਪਾ ਰਹੇ ਤੇ ਸਰਕਾਰ ਉਹਨੂੰ ਇੱਕ ਬਹਾਨਾ ਬਣਾ ਕੇ ਕਿ ਵੀ ਤੁਹਾਡਾ ਪਿੰਡ ਦਾ ਗੋਦ ਆ ਉਹ ਸਰਕਾਰ ਵੀ ਨਹੀਂ ਉੱਥੇ ਕੁਝ ਕਰਦੀ ਲੋਕਾਂ ਨੂੰ ਸੋ ਉਹ ਲੋਕ ਜੋ ਹੀ ਫਸ ਗਏ ਮਤਲਬ ਪਿੰਡ ਗੋਦ ਹੋ ਗਿਆ ਗੋਦ ਤੋਂ ਉਹਨਾਂ ਨੇ ਸੋਚਿਆ ਸੀ ਪਤਾ ਨਹੀਂ ਕੀ ਹੋ ਜੂ ਉਥੇ ਇੱਕ ਫ੍ਰੀਜ ਇੱਕ ਵਾਸ਼ਿੰਗ ਮਸ਼ੀਨ ਮਿਲੀ ਆ ਡਿਪਟੀ ਕਮਿਸ਼ਨਰ ਕੋਲੇ ਜਾਂਦੇ ਆ ਤਾਂ ਉਹ ਕਹਿੰਦਾ ਵੀ ਤੁਹਾਡਾ ਤਾਂ ਪਿੰਡ ਗੋਦ ਆ ਤੁਹਾਨੂੰ ਤਾਂ ਕੋਈ ਦਿੱਕਤ ਹੀ ਹੈ ਨਹੀਂ ਕੋਈ ਪਰੇਸ਼ਾਨੀ ਹੈ ਨਹੀਂ ਸੋ ਇਹ ਇਹ ਮਸਲਾ ਹਵੇ ਜੇ ਕਿਸ ਨੇ ਗੋਦ ਲਿਆ ਹੋਇਆ ਨਹੀਂ ਕਰ ਪਾ ਰਿਹਾ ਘੱਟੋ ਘੱਟ ਡੀਸੀ ਦਫਤਰ ਜਾ ਕੇ ਉਹਨੂੰ ਖਤਮ ਤਾਂ ਕਰਾਵੇ ਜਾਂ ਆਪਦੇ ਬੋਰਡ ਉਤਾਰ ਦੇ ਉੱਥੋਂ ਸੋ ਇਹ ਜ਼ਰੂਰੀ ਆ ਇਹ ਇਹਦੇ ਬਿਨਾਂ ਉਹਨਾਂ ਲੋਕਾਂ ਨੂੰ ਮਦਦ ਕਰਨਾ ਬਲੌਕ ਕਰਨਾ ਆਏਗਾ ਇਹਦੇ ਇਲਾਵਾ ਲੌਂਗ ਟਰਮ ਇਸ਼ੂਜ਼ ਹੈਗੇ ਆ ਲੌਂਗ ਟਰਮ ਇਸ਼ੂਜ਼ ਹੈਗੇ ਆ ਜਿਵੇਂ ਇਹ ਭਾਈ ਸਾਹਿਬ ਅਰੇ ਆਏ ਆ ਗਿਆ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਕਿ ਇਹਨਾਂ ਨੂੰ ਵਨ ਪਾਰਟੀਸ਼ਨ ਤੋਂ ਬਾਅਦ ਮਿਲੀਆਂ ਸੀ ਅਲਾਟ ਹੋਈਆਂ ਸੀ ਪਾਕਿਸਤਾਨ ਲੋਅਏ ਜਾਂ ਉਸਾਨੀ ਵਾਲੇ ਪਗਤ ਸਿੰਘ ਹੋਰਾਂ ਦੀ ਸਮਾਦ ਬਣਾਉਣੀ ਸੀਗੀ ਉਦੋਂ 12 ਪਿੰਡ ਦਿੱਤੇ ਗਏ ਉਹ ਪਿੰਡਾਂ ਦੇ ਲੋਕ ਜਦੋਂ ਇੱਧਰ ਉਹਨਾਂ ਨੂੰ ਇੱਕ ਅਲਾਟਮੈਂਟ ਕਰ ਦਿੱਤੀ ਗਈ ਆ ਇਹਨਾਂ ਨੇ ਕਾਪੀ ਵਿਖਾਈ ਹੈਗੀ ਹੈ ਇਹ ਯਾ ਅਲਾਟਮੈਂਟ ਅਲਾਟਮੈਂਟਸ ਕਰ ਦਿੱਤੀਆਂ ਗਈਆਂ ਆ ਆਹ ਕਾਪੀ ਇਹਨਾਂ ਨੂੰ ਇਸ਼ੂ ਹੋ ਗਈ ਇਹ ਵੀ ਬਹੁਤ ਜੱਦੋਜਾਦ ਬਾਦ ਇਸ਼ੂ ਆਈ ਇਹ ਇਸ਼ੂ ਹੋਣ ਤੋਂ ਬਾਅਦ ਇਹ ਇਹਨਾਂ ਨੂੰ ਕੋਈ 40 50 ਸਾਲ ਲੱਗ ਗਏ ਵੀ ਪਾਲਿਸੀ ਆਈ ਜਦੋਂ 2009 'ਚ ਕਿ ਵੀ ਇਹਨਾਂ ਦੇ ਨਾਲ ਰਜਿਸਟਰੀ ਹੋ ਗਈ 2009 ਤੋਂ 2017 ਤੱਕ ਜਿਹੜੇ ਲੋਕਾਂ ਨੇ ਰਜਿਸਟਰੀਆਂ ਕਰਾ ਲੀਆਂ ਠੀਕ ਹੈਗਾ ਪਰ ਜੇ ਕੁਝ ਰਹਿ ਗਿਆ ਵੀ ਤਾਂ ਉਹ ਪਾਲਿਸੀ ਉਹ ਪਾਲਿਸੀ ਨੂੰ ਬਿਲਕੁਲ ਨਾ ਤਾਂ ਖਤਮ ਕੀਤਾ ਗਿਆ ਉਹ ਸੁਪਰੀਮ ਕੋਰਟ ਨੇ ਵੀ ਅਪਹੋਲਡ ਕੀਤੀ ਹੈ ਪਾਲਿਸੀ ਉਹ ਮੰਨਦੀ ਹੈ ਕਿ ਪਾਲਿਸੀ ਸਹੀ ਹੈ ਪਰ ਇਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ ਰਜਿਸਟਰੀਆਂ ਜਾਂ ਮਲਕੀਅਤ ਨਾ ਹੋਣ ਦੇ ਕੇਸ ਦੇ ਵਿੱਚ ਇਵਨ ਜੀਵਨ ਚ ਲੈਟਸ ਸੇ ਆਪਾਂ ਘਰ ਹੋਵੇ ਆਪਣੀ ਕੋਈ ਪ੍ਰਾਪਰਟੀ ਹੋਵੇ ਜੋ ਆਪਣੇ ਨਾਮ ਉਹਦੀ ਰਜਿਸਟਰੀ ਨਾ ਹੋਵੇ ਜਾਂ ਮਲਕੀਅਤ ਨਾ ਹੋਵੇ ਤਾਂ ਆਪਾਂ ਕਿਵੇਂ ਫੀਲ ਕਰਾਂਗੇ ਇਹਨਾਂ ਨਾਲ ਤਾਂ ਉਦੋਂ ਹੀ ਜ਼ਿਆਦਾ ਤਰਾਸਦੀ ਇਹ ਹੁੰਦੀ ਆ ਕਿ ਜਦੋਂ ਕੋਈ ਕੰਪਨਸੇਸ਼ਨ ਮਿਲਣੀ ਆ ਕੋਈ ਉਹ ਮਿਲਣੀ ਆ ਉਹ ਵੀ ਨਹੀਂ ਮਿਲਦੀ ਕਿਉਂਕਿ ਕਾਸ਼ਤਕਾਰ ਵਾਲੇ ਖਾਨੇ ਚੋਂ ਵੀ ਇਹਨਾਂ ਦੇ ਨਾਂ ਕੱਢੇ ਜਾ ਚੁੱਕੇ ਆ ਸੋ ਇਹ ਮੰਗਾ ਕਿ ਵੀ ਇਹਨਾਂ ਨੂੰ ਉਹ 2009 ਦੇ ਤਹਿਤ ਜਿਹੜੀ ਵੀ ਪਾਲਿਸੀ ਹੈਗੀ ਆ ਉਸ ਤਹਿਤ ਇਹਨਾਂ ਦੀ ਮਲਕੀਅਤ ਇਹਨਾਂ ਨੂੰ ਮਿਲੇ ਤਾਂ ਤੇ ਜਿਹੜਾ ਪਿਛਲਾ ਮੁਆਵਜ਼ਾ ਵੀ ਨਹੀਂ ਇਹਨਾਂ ਨੂੰ ਮਿਲਿਆ ਹੋਇ ਦੂਜੇ ਉਹ ਇਲਾਕੇ ਹੈਗੇ ਆ ਜਿਨ੍ਹਾਂ ਦੇ ਵਿੱਚ ਮਲਕੀਅਤ ਹੈਗੀ ਆ ਪਰ ਜ਼ਮੀਨਾਂ ਹੜ ਦੇ ਵਿੱਚ ਦਰਿਆ ਖਾ ਗਿਆ ਉਹ ਵੀ ਅਨੈਚੁਰਲ ਤਰੀਕੇ ਨਾਲ ਇਹਨਾਂ ਦੇ ਕਾਰਨ ਕਰਕੇ ਹੋਇਆ ਸਾਰਾ ਕੁਝ ਜਿਸ ਤਰੀਕੇ ਨਾਲ ਉਹ ਸਿਸਟਮ ਉਹਤੇ ਸੈੱਟ ਕੀਤਾ ਗਿਆ ਜਿਸ ਤਰੀਕੇ ਨਾਲ ਰਾਜਸਥਾਨ ਨੂੰ ਪਾਣੀ ਦੇਣ ਵਾਸਤੇ ਪੌਂਡ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਤਾਂ ਮਲਕੀਅਤ ਵਾਲੀਆਂ ਜ਼ਮੀਨਾਂ ਵੀ ਖਾਧੀਆਂ ਗਈਆਂ ਜਿਉਂ ਜ਼ਮੀਨਾਂ ਖਾਧੀਆਂ ਗਈਆਂ ਜੇ ਕਿਸੇ ਕੋਲੇ 7 ਕਿੱਲੇ ਜ਼ਮੀਨ ਆ ਜੀ ਉਹਦੀ 5 ਖਾਧੀ ਗਈ ਜਾਂ 6 ਖਾਧੀ ਗਈ ਉਹ ਤਾਂ ਖਤਮ ਹੋ ਗਿਆ ਵਿਚਾਰਾ ਤਾਂ ਉਹਦੇ ਵਾਸਤੇ ਕਟੋ-ਕਟ ਜੀ ਕੋ ਨੈਚੁਰਲ ਰਿਸੋਰਸ ਵਾਸਤੇ ਤੁਸੀਂ ਪਾਣੀ ਜ਼ਮੀਨ ਖਾਧੀ ਗਈ ਆ ਤਾਂ ਉਹਦੀ ਲੈਂਡ ਐਕ acquisition ਜੋ ਬਣਦੀ ਆ ਜੋ ਐਕ acquisition cost ਬਣਦੀ ਹੈ ਲੈਂਡ ਦੀ ਉਸ ਇਲਾਕੇ ਜਿਵੇਂ ਪੁਲ ਬਣਾਉਣ ਦੇ ਲਈ ਹੋਰ ਨਿਕਲ ਸਕਦੀ ਹੈ ਜੀ ਜੋ ਮਾਰਕੀਟ ਵੈਲਿਊ ਸੀ ਉਹਦੇ ਹਿਸਾਬ ਨਾਲ ਉਹਦੀ ਐਕquisition cost ਪਾ ਕੇ ਉਹਨੂੰ ਉਹ ਜ਼ਮੀਨ ਦੇ ਪੈਸੇ ਦਿੱਤੇ ਜਾਣ ਜਾਂ ਜਿਵੇਂ ਪਹਿਲਾਂ ਅੰਗਰੇਜ਼ਾਂ ਵੇਲੇ ਹੁੰਦਾ ਸੀ ਕਿ ਉਹਨੂੰ ਉਹਦੇ ਲਿਊਜ਼ ਕਿਤੇ ਜ਼ਮੀਨ ਦਿੱਤੀ ਜਾਵੇ ਇਹ ਮੰਗਾ ਹੈ